sri akal takhat sahib ਵੱਲੋਂ ਬਣਾਈ ਗਈ Subcommittee ਨੇ ਕੀਤੀ ਹੈ ਕਾਰਵਾਈ ਸ਼ੁਰੂ। ਮੁੱਖ ਮੰਤਰੀ ਪੰਜਾਬ ਤੋਂ ਮੰਗਿਆ ਮੁਲਾਕਾਤ ਦਾ ਸਮਾਂ। ਪੰਜ ਮੈਂਬਰੀ Subcommittee ਦੀ ਅੰਮ੍ਰਿਤਸਰ ਵਿਖੇ ਹੋਈ ਸੀ ਇਕੱਤਰਤਾ। waris punjab de ਜਥੇਬੰਦੀ ਦੇ ਆਗੂ amritpal singh, ਜੋ ਕਿ ਲਗਭਗ ਪਿਛਲੇ 1 ਸਾਲ ਤੋਂ ਅਸਮ ਦੀ dibrugarh jail ਦੇ ਵਿੱਚ ਬੰਦ ਹੈ, ਤੇ ਉਸ ਦੇ ਨਾਲ ਨਾਲ ਉਸ ਦੇ 9 ਸਾਥੀ ਜਿਹੜੇ ਉੱਥੇ ਹੀ NSA ਦੇ ਤਹਿਤ ਉੱਥੇ ਬੰਦ ਨੇ, ਉਹਨਾਂ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ ਤੇ ਉਹਨਾਂ ਦੀਆਂ ਕੁਝ ਆਪਣੀਆਂ ਮੰਗਾਂ ਨੇ। ਉਹਨਾਂ ਮੰਗਾਂ ਨੂੰ ਲੈ ਕੇ sri akal takhat sahib ਦੇ ਵੱਲੋਂ ਇੱਕ Subcommittee ਬਣਾਈ ਗਈ ਸੀ ਤੇ ਉਸ Subcommittee ਨੇ ਹੁਣ ਕਾਰਵਾਈ ਸ਼ੁਰੂ ਕੀਤੀ ਹੈ। ਤਾਂ ਪਿਛਲੇ ਸਾਲ ਲਗਭਗ 1 ਸਾਲ ਤੋਂ ਅਸਮ ਦੀ dibrugarh jail ਦੇ ਵਿੱਚ ਨਜ਼ਰਬੰਦ amritpal singh ਤੇ ਹੋਰ ਸਿੰਘਾਂ ਦੇ ਮਾਮਲਿਆਂ ਸੰਬੰਧੀ sri akal takhat sahib ਵੱਲੋਂ ਬਣਾਈ ਗਈ ਜਿਹੜੀ ਇਹ Subcommittee ਹੈ, ਉਸ ਨੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਤੋਂ 13 ਮਾਰਚ 2024 ਤੱਕ ਮੁਲਾਕਾਤ ਦਾ ਸਮਾਂ ਮੰਗਿਆ, ਤਾਂ ਜਾਂ ਕਹਿ ਲਈਏ ਕਿ ਉਹਨਾਂ ਨੂੰ ਸਮਾਂ ਦੇਣ ਲਈ ਆਖਿਆ। ਤੇ ਪੰਜ ਮੈਂਬਰੀ Subcommittee ਦੀ ਇਕੱਤਰਤਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੂਨੀਅਰ ਮੀਤ ਪ੍ਰਧਾਨ ਸਰਦਾਰ ਗੁਰਬਖਸ਼ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੰਮ੍ਰਿਤਸਰ ਵਿਖੇ ਹੋਈ ਹੈ। ਤੇ ਇਕੱਤਰਤਾ ਦੇ ਵਿੱਚ Subcommittee ਦੇ ਮੈਂਬਰ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਭਾਈ ਰਾਜਿੰਦਰ ਸਿੰਘ ਮਹਿਤਾ, ਮੈਂਬਰ ਐਡਵੋਕੇਟ ਭਗਵੰਤ ਸਿੰਘ ਸਿਆਲਕਾ, ਸਿੱਖ ਚਿੰਤਕ ਸਰਦਾਰ ਅਜਮੇਰ ਸਿੰਘ ਤੇ ਸਰਦਾਰ ਡਾਕਟਰ ਗੁਰਸੁਖਪ੍ਰੀਤ ਸਿੰਘ ਉਦੋਕੇ ਉਹ ਖਾਸ ਤੌਰ ਤੇ ਹਾਜ਼ਰ ਰਹੇ ਨੇ। ਲਗਭਗ 3 ਘੰਟੇ ਇਹ ਇਕੱਤਰਤਾ ਚੱਲੀ ਤੇ ਜਿਸ ਦੇ ਵਿੱਚ ਡਿਬਰੂਗੜ੍ਹ ਅਤੇ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹਾਂ ਅੰਦਰ ਨਜ਼ਰਬੰਦ ਸਿੰਘਾਂ ਦੇ ਮਾਮਲਿਆਂ ਸੰਬੰਧੀ ਡੂੰਘਾ ਵਿਚਾਰ ਵਟਾਂਦਰਾ ਕੀਤਾ ਗਿਆ ਹੈ।
ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਉਹਨਾਂ ਦੇ ਸਾਥੀਆਂ ਵੱਲੋਂ ਜੋ dibrugarh jail ਦੇ ਵਿੱਚ ਭੁੱਖ ਹੜਤਾਲ ਰੱਖੀ ਗਈ ਆ, ਉਹਦੇ ਨਾਲ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਨੇ, ਉਹਨਾਂ ਨੇ ਭੁੱਖ ਹੜਤਾਲ ਰੱਖੀ। ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਨੇ, ਉਹਨਾਂ ਵੱਲੋਂ ਵੀ ਜਿਹੜੀ ਭੁੱਖ ਹੜਤਾਲ ਰੱਖੀ ਗਈ ਹੈ, ਉਹਦੇ ਸੰਬੰਧ ਵਿੱਚ ਪਿਛਲੇ ਦਿਨੀ ਪਰਿਵਾਰ ਵੱਲੋਂ ਜਥੇਦਾਰ sri akal takhat sahib ਨੂੰ ਇੱਕ ਚਿੱਠੀ ਜਿਹੜੀ ਆ ਪੱਤਰ ਦਿੱਤਾ ਗਿਆ ਸੀਗਾ। ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਪੰਜ ਮੈਂਬਰੀ ਕਮੇਟੀ ਜਿਹੜੀ Subcommittee ਆ ਉਹਦਾ ਗਠਨ ਕੀਤਾ, ਜਿਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਭਗਵੰਤ ਸਿੰਘ ਜੀ ਸਿਆਲਕਾ ਸਾਹਿਬ, ਮੈਂਬਰ ਸ਼੍ਰੋਮਣੀ ਕਮੇਟੀ, ਸਰਦਾਰ ਅਜਮੇਰ ਸਿੰਘ ਜੀ ਔਰ ਸਰਦਾਰ ਸੁਖਪ੍ਰੀਤ ਸਿੰਘ ਜੀ ਉਦੋਕੇ। ਅੱਜ ਕਮੇਟੀ ਦੀ ਜਿਹੜੀ ਪਲੇਠੀ meeting ਹੋਈ ਆ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਅੱਜ ਅਸੀਂ ਮੇਲ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰ ਰਹੇ ਹਾਂ ਕਿ 13 ਤਰੀਕ ਤੱਕ ਇਸ ਕਮੇਟੀ ਨੂੰ ਇਸ ਮਸਲੇ ਦੇ ਹੱਲ ਦੇ ਲਈ ਮਿਲਣ ਦਾ ਸਮਾਂ ਦਿੱਤਾ ਜਾਵੇ, ਤਾਂ ਕਿ ਇਸ ਗੱਲ ਦੇ ਉੱਤੇ ਵਿਚਾਰ ਕਰਕੇ ਬੰਦੀ ਸਿੰਘਾਂ ਨੇ ਜਿਹੜੀਆਂ ਮੰਗਾਂ ਨੇ ਉਹਦੇ ਬਾਰੇ ਅਸੀਂ ਉਹਨਾਂ ਦਾ ਵਿਚਾਰ ਵਟਾਂਦਰਾ ਕਰੀਏ ਔਰ ਉਹਦਾ ਕੋਈ ਜਿਹੜਾ ਸਾਰਥਕ ਹੱਲ ਹੈ ਉਹ ਲੱਭਣ ਦਾ ਯਤਨ ਕੱਢਿਆ ਜਾ ਸਕੇ ਔਰ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਆ ਉਹ ਤੁੜਵਾਈ ਜਾ ਸਕੇ। ਸੋ ਜੇ 13 ਤਰੀਕ ਤੱਕ ਜਿਹੜੀ ਭਗਵੰਤ ਸਿੰਘ ਮਾਨ ਉਹ ਸਰਕਾਰੀ ਤੌਰ ਤੇ ਸਾਨੂੰ ਕੋਈ ਸਮਾਂ ਨਹੀਂ ਦਿੰਦੇ ਜਾਂ ਇਹਦਾ ਕੋਈ ਹੱਲ ਨਹੀਂ ਕੱਢਦੇ, ਤੇ ਫਿਰ ਅਗਲੇ ਐਕਸ਼ਨ ਪ੍ਰੋਗਰਾਮ ਦੇ ਲਈ 14 ਤਰੀਕ ਨੂੰ ਠੀਕ 2 ਵਜੇ ਇਸੇ ਥਾਂ ਦੇ ਉੱਤੇ ਜਿਹੜੀ ਹੈ ਕਮੇਟੀ ਉਹ meeting ਕਰੇਗੀ।
ਇਹ ਕੇਂਦਰ ਨਾਲ ਵੀ ਕੋਈ ਗੱਲ ਕੀਤੀ ਜਾਏਗੀ?
ਪਹਿਲਾਂ ਸਰਦਾਰ ਭਗਵੰਤ
ਆਰਜ਼ੀ
ਲੋੜ ਪੈਣ ਤੇ।
ਸਿੰਘ ਮਾਨ ਨਾਲ ਤੇ ਲੋੜ ਪਈ ਤੇ ਫਿਰ ਕੇਂਦਰ ਦੇ ਨਾਲ ਵੀ ਇਹਦੇ ਬਾਰੇ ਗੱਲਬਾਤ ਕੀਤੀ ਜਾਵੇਗੀ।
ਕਮੇਟੀ ਦਾ ਇੱਕ ਮੈਂਬਰ ਬਦਲਿਆ ਗਿਆ ਜੀ, ਸੁਣਿਆ ਸੀ।
ਬਾਰ-ਬਾਰ ਤੁਸੀਂ ਉਹ ਪਰਿਵਾਰ ਵੀ ਮਿਲ ਚੁੱਕਾ ਉਹਨਾਂ ਨੂੰ, ਸਰਕਾਰੀ ਅਧਿਕਾਰੀਆਂ ਨੂੰ, ਤੇ ਕੋਈ ਸਾਰਥਕ ਜਵਾਬ ਨਹੀਂ ਮਿਲ ਰਿਹਾ।
ਸ਼ਤਾਬਦੀ ਕਮੇਟੀ ਜਿਹੜੀ ਉਹਦੀ meeting ਹੋ ਰਹੀ ਹੈ।
ਦੇਖੋ, ਹੁਣ sri akal takhat sahib ਨੇ ਕਮੇਟੀ ਗਠਿਤ ਕੀਤੀ ਹੈ ਜੀ, ਤੇ ਇਸੇ ਕਰਕੇ ਅਸੀਂ ਅੱਜ ਦੀ meeting ਕੀਤੀ ਹੈਗੀ ਆ, ਕਿਉਂਕਿ ਉਹ ਤੋਂ ਬਾਅਦ ਅਸੀਂ ਜਿਹੜੀ ਅੱਜ ਆਪਣੀ ਮੇਲ ਦੇ ਰਾਹੀਂ ਉਹਨਾਂ ਨੂੰ ਇਹ ਸੂਚਨਾ ਦੇਵਾਂਗੇ ਕਿ 13 ਤਰੀਕ ਤੱਕ ਸਾਨੂੰ ਸਮਾਂ ਦਿੱਤਾ ਜਾਵੇ, ਤੇ ਜੇ ਨਹੀਂ ਸਮਾਂ ਦਿੰਦੇ ਤੇ ਉਸ ਤੋਂ ਬਾਅਦ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਜਿਹੜਾ ਉਹ ਪੰਥ ਦੇ ਸਾਹਮਣੇ ਦੱਸਾਂਗੇ।
ਠੀਕ ਹੈ।